ਰਵੱਈਆ ਤਾਂ ਤੁਸੀਂ ਦੇਖੋ, ਇਹਦਾ ਐਂ ਲਾ ਕੇ ਜਿਵੇਂ ਪਾਕਿਸਤਾਨ ਦੇ ਬਾਰਡਰ ਤੇ ਵੀ ਨਹੀਂ ਇੰਨੀ ਦਾ ਹੋਣਾ ਜਿੰਨਾ ਸਾਡੇ ਨਾਲ ਹੋਇਆ।
ਕਦੇ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਹੋ, ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਉਹ ਵੀ ਐਕਸਪਾਇਰ ਗਏ ਆ। ਉਹ ਘੱਟ ਤੋਂ ਘੱਟ ਵੀ ਉਹਨਾਂ ਨੂੰ ਸਾਲ ਹੋ ਗਿਆ ਐਕਸਪਾਇਰ ਹੋਇਆਂ ਨੂੰ, ਤੇ ਡੇਟ ਜਿਹੜੀ ਆਉਂਦੀ ਹੈ ਨਾ ਉੱਪਰ ਐਕਸਪਾਇਰ ਹੀ ਸੁੱਟੀ ਜਾਂਦੇ ਆ ਜੀ। ਉਹ ਐਕਸਪਾਇਰ ਦੇ ਨਾਲ ਨਾਲ ਤੁਹਾਨੂੰ ਪਤਾ ਜ਼ਿਆਦਾ ਫਿਰ ਨੁਕਸਾਨ ਬਹੁਤ ਜ਼ਿਆਦਾ, ਉਹ ਇੱਕੇ ਦਮ ਹੀ ਦਮ ਘੁੱਟਦਾ, ਇੰਨਾ ਮੰਦਾ ਹਾਲ ਆ, ਅੱਖਾਂ ਦੇ ਵਿੱਚੋਂ ਸੇਕ ਨਿਕਲਦਾ, ਬਹੁਤ ਬਹੁਤ ਮੁਸ਼ਕਲ ਆ ਜੀ ਉੱਥੇ।
ਕੱਲ ਲਗਭਗ ਸਾਰੀ ਦਿਹਾੜੀ ਐਂਬੂਲੈਂਸਾਂ ਇੱਧਰ ਉੱਧਰ, ਡੇਢ ਸੌ ਦੇ ਲਗਭਗ ਕਿਸਾਨ ਜਿਹੜਾ ਉਹ ਜ਼ਖਮੀ ਹੋਇਆ ਵਾ। ਅਜੇ ਤਾਂ ਤੁਸੀਂ ਇਕੱਲੇ ਰਾਜਪੁਰਾ ਹਸਪੀਟਲ ਦੇ ਵਿੱਚ ਆਏ ਜੇ, ਬਹੁਤ ਜ਼ਿਆਦਾ ਇਹੋ ਜਿਹੇ ਜਿਹੜੇ ਐਮਰਜੈਂਸੀ ਪੇਸ਼ੈਂਟ ਨੇ ਉਹ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਗਏ ਆ। ਅੱਧਾ ਪੰਜਾਬ ਜਿਹਨੂੰ ਪੱਛਮੀ ਪੰਜਾਬ ਆਪਾਂ ਕਹਿੰਦੇ, ਉਹ ਤਾਂ ਪਹਿਲਾਂ ਹੀ ਵੰਡ ਸਮੇਂ ਪਾਕਿਸਤਾਨ ਦੇ ਵਿੱਚ ਜਾ ਚੁੱਕਾ ਵਾ। ਬੜੀ ਸ਼ਰਮ ਵਾਲੀ ਗੱਲ ਆ ਜੀ, ਉਹ bjp, ਚਾਹੇ ਉਹ ਸੈਂਟਰ ਸਰਕਾਰ ਹੋਵੇ ਜਾਂ bjp ਦੀ ਸਰਕਾਰ ਹੋਵੇ, ਤੇ ਜਿਹੜਾ ਅੱਧਾ ਪੂਰਬੀ ਪੰਜਾਬ ਬਚਿਆ ਉੱਤੇ ਵੀ ਤੁਸੀਂ ਖੁਦ ਹੀ ਦਾਅਵੇਦਾਰੀ ਛੱਡ ਰਹੇ ਜੇ।
ਤੇ ਉੱਥੇ ਜਾ ਕੇ ਤਾਂ ਸਾਨੂੰ ਐਵੇਂ ਲੱਗਿਆ ਜਿਵੇਂ ਅਸੀਂ ਪਾਕਿਸਤਾਨ ਨਾਲ ਲੜਾਈ ਲੱਗੀ ਹੋਵੇ। ਆਪਦੇ ਇੰਡੀਆ ਵਾਲਾ ਤਾਂ ਕੋਈ ਉੱਥੇ ਸਿਸਟਮ ਹੀ ਨਹੀਂ ਹੈਗਾ।
ਲੱਤਾਂ ਟੁੱਟੀਆਂ ਹੋਈਆਂ ਨੇ, ਬਾਹਾਂ ਟੁੱਟੀਆਂ ਹੋਈਆਂ ਨੇ, ਅੱਖਾਂ ਬਾਹਰ ਨਿਕਲ ਆਈਆਂ ਨੇ, ਗੋਲੇ ਜਿਹੜੇ ਪਲਾਸਟਿਕ ਦੇ ਵੱਜੇ ਨੇ, ਗੋਲੇ ਅਥਰੂ ਗੈਸ ਵਾਲੇ ਸਿੱਧਾ ਜਿਹੜੇ ਦੂਜੇ ਨੇ ਗੋਲੇ ਉਹ ਫਟੇ ਹੋਏ ਨੇ। ਸੋ ਰਵੱਈਆ ਤੁਸੀਂ ਤੁਹਾਡੇ ਸਾਹਮਣੇ ਹੀ ਹੈ ਤੇ ਪਰ ਦੁੱਖ ਲੱਗਦਾ ਹੈ, ਮਨ ਮਨ ਨਾ ਬੜਾ ਭਰ ਜਾਂਦਾ ਵੀ ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ ਹੀ ਇੰਨਾ ਕੁਝ ਕਿਉਂ ਝੱਲਣਾ ਪੈਂਦਾ।
ਜਿਹੜਾ ਉਸ ਟਾਈਮ ਮਾਹੌਲ ਸੀਗਾ, ਉਹ ਐਂ ਲੱਗਦਾ ਸੀਗਾ ਕਿ ਜਿਵੇਂ ਜਿਨ੍ਹਾਂ ਤੇ ਤਸ਼ੱਦਦ ਕਿਸਾਨ ਮਜ਼ਦੂਰ ਜਿਹੜਾ ਪੂਰੇ ਦੇਸ਼ ਦਾ ਪੇਟ ਪਾਲਦਾ, ਉਹ ਤੇ ਐਵੇਂ ਤਸ਼ੱਦਦ ਕੀਤਾ ਜਾ ਰਿਹਾ ਸੀਗਾ ਕਿ ਜਿਵੇਂ ਇਹ ਦੂਸਰੇ ਦੇਸ਼ ਤੋਂ ਆਏ ਹੋਏ।
ਕੱਲ੍ਹ ਦੋ ਕੁ ਵਜੇ ਜੀ ਉੱਥੇ ਉਹਨਾਂ ਨੇ ਅੱਥਰੂ ਗੈਸ ਦੇ ਬਾਅਦ 'ਚ ਉਹਨਾਂ ਨੇ ਬੰਬ ਤੇ ਉਹ ਗੋਲੇ ਸਿੱਟਣ ਲੱਗ ਗਏ, ਉਹ ਪਲਾਸਟਿਕ ਰਬੜ ਦੇ ਆ ਜੀ ਉਹ ਉਹ ਆ ਕੇ ਇੱਥੇ ਵੱਜਿਆ ਜੀ, ਇੱਥੇ ਲੱਗੇ ਪੰਜ ਤੋਂ ਸੱਤ ਟਾਂਕੇ ਜੀ, ਤੇ ਬਾਕੀ ਉਰੇ ਬੰਬ ਵੱਜੇ ਆ ਜੀ ਦੋ ਜਗ੍ਹਾ, ਇੱਥੇ ਵੀ ਆ, ਉਹ ਅੰਦਰਲੀ ਸਾਈਡ।
ਹਰਿਆਣਾ ਬਾਰਡਰ ਤੇ ਲਗਾਤਾਰ ਜਿਹੜੇ ਕਿਸਾਨ ਡਟੇ ਹੋਏ ਨੇ, ਤੇ ਰਵੱਈਆ ਕਿਸ ਤਰ੍ਹਾਂ ਦਾ ਸੀਗਾ ਹਰਿਆਣਾ ਪਾਸੋਂ ਵੀ? ਪੁਲਿਸ ਜਿਹੜੀ ਫੋਰਸ ਉੱਥੇ ਖੜੀ ਸੀਗੀ, ਕਿਸ ਤਰ੍ਹਾਂ ਦਾ ਲੱਗ ਰਿਹਾ ਸੀਗਾ? ਕਿਉਂਕਿ ਕੱਲ ਤਾਂ ਆਪਾਂ ਦੇਖ ਰਹੇ ਸੀਗੇ ਵੀ ਜਿੱਦਾਂ ਕੋਈ ਸਰਹੱਦ ਹੁੰਦੀ ਹੈ ਵੀ ਕੋਈ ਦੋ ਦੇਸ਼ਾਂ ਦੀ, ਇਸ ਤਰ੍ਹਾਂ ਲੱਗ ਰਿਹਾ ਸੀਗਾ ਤੁਹਾਨੂੰ ਵੀ। ਇੱਥੇ ਆਪ ਦੇਖ ਰਹੇ ਹੋ ਤੁਸੀਂ ਫੱਟੜ ਹੋਏ ਹੋ, ਕੀ ਕਹੋਗੇ?
ਅਸੀਂ ਤਾਂ ਇਹ ਕਹਿੰਦੇ ਹਾਂ ਸੈਂਟਰ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਵੀ ਅਸੀਂ ਮੁੜ ਕੇ ਤਾਂ ਜਾਂਦੇ ਨਹੀਂ, ਬਿੱਲ ਅਸੀਂ ਵਾਪਸ ਕਰਾ ਕੇ ਹਟਾਂਗੇ, ਮੁੜਨਾ ਨਹੀਂ। ਸਾਡਾ ਗੁਰੂ ਗੋਬਿੰਦ ਸਿੰਘ ਦਾ ਕਿਹਾ ਵੀ ਮੁੜਨਾ ਨਹੀਂ, ਪਿੱਛੇ ਨਹੀਂ ਮੁੜਨਾ, ਮੂਹਰੇ ਡੇਗੋ। ਕੋਈ ਨਾ, ਸਾਡੇ ਛ- ਸੱਟਾਂ ਵੱਜੀਆਂ ਨੇ, ਹੋਰ ਸਾਡੇ ਸਿੰਘ ਆਉਂਦੇ ਨੇ। ਅੱਜ ਦੇਖੋ ਕਿੰਨੇ ਕੁ ਆਉਣਗੇ, ਅੱਜ ਭਰ ਦਾਂਗੇ ਬਾਰਡਰ ਵਾਲੇ ਪਾਸੇ ਸਾਰੇ, ਸੀਲ ਕਰ ਦਾਂਗੇ।
ਇੱਕ ਪਾਸੇ ਤਾਂ ਇਹ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਕਿਸਾਨ ਨੇ ਉਹ ਉੱਥੇ ਦੇ ਵੀ ਅਹ, ਸਰਹੱਦ ਤੇ ਡਟੇ ਹੋਏ ਨੇ, ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਮੋਦੀ ਵਿਦੇਸ਼ ਦੀ ਯਾਤਰਾ ਕਰ ਰਹੇ ਨੇ।
ਮੋਦੀ ਤਾਂ ਉਹੀ ਕਰੀ ਜਾਂਦਾ ਯਾਤਰਾ, ਇੱਧਰ ਮਾਰੀ ਜਾਂਦਾ, ਉੱਧਰ ਯਾਤਰਾ ਕਰੀ ਜਾਂਦਾ, ਪਰ ਯਾਤਰਾ ਯੂਤਰਾ ਨਹੀਂ ਕਰਨ ਤੇ ਅਸੀਂ ਪੰਜਾਬੀ ਹੁੰਦੇ ਆ ਪਿਓਰ, ਗੁਰੂ ਗੋਬਿੰਦ ਸਿੰਘ ਦੇ ਵਾਰਸ ਆ। ਅੱਜ ਸਾਡੇ ਮਰ ਹੋਰ ਆ ਰਹੇ ਨੇ ਬਹੁਤ, ਸਾਡੇ ਕੋਲ ਟੈਲੀਫੋਨ ਆ ਰਹੇ ਨੇ ਵੀ ਆ ਗਏ, ਡਟੇ ਰਹਾਂਗੇ, ਗਏ ਨਹੀਂ ਹਟਦੇ।
ਕਿੰਨੇ ਕੁ ਬਜ਼ੁਰਗ ਵੀ ਵਿੱਚ ਸੀਗੇ?
ਬਜ਼ੁਰਗ ਬਹੁਤ ਬਹੁਤ ਬਜ਼ੁਰਗਾਂ ਨੇ ਜਦੋਂ ਅਸੀਂ ਸੱਟਾਂ ਦੇਖੀਆਂ ਫਿਰ ਅਸੀਂ ਮੂਹਰੇ ਹੋਏ।
ਰਵੱਈਆ ਸੀ ਕੀ ਸੀਗਾ?
ਰਵੱਈਆ ਤਾਂ ਤੁਸੀਂ ਦੇਖੋ, ਇਹਦਾ ਬੈਨ ਲਾ ਤੇ ਜਿਵੇਂ ਪਾਕਿਸਤਾਨ ਦੇ ਬਾਰਡਰ ਤੇ ਵੀ ਨਹੀਂ ਇੰਨੀ ਦਾ ਹੋਣਾ ਜਿੰਨਾ ਸਾਡੇ ਨਾਲ ਹੋਇਆ। ਰਵੱਈਆ ਤਾਂ ਬਹੁਤ ਮਾਰਨ ਵਾਲਾ ਉਹਨੇ ਉਹਨੇ ਐ ਵੀ ਮਾਰਦਾ ਇਹਨਾਂ ਨੂੰ। ਮਰਦੇ ਤਾਂ ਸੀ ਇਹਨੇ ਤਾਂ ਉਨੀ ਜੰਮੀ ਜਾਂਦੇ ਨੇ, ਜਿੰਨੇ ਮਰੀ ਜਾਂਦੇ ਉਨੀ ਜੰਮੀ ਜਾਂਦੇ ਨੇ, ਹੋਰ ਆਉਂਦੇ ਨੇ ਅੱਜ ਦੇਖਦੇ।
ਪਰ ਦੁੱਖ ਵੀ ਹੁੰਦਾ ਵੀ ਕਿਉਂਕਿ ਆਪਾਂ ਹੀ ਆਪਣੇ ਇਸੇ ਦੇਸ਼ ਦੇ ਨਾਗਰਿਕ ਹੈ, ਆਪਣੇ ਦੇਸ਼ ਤੇ ਹੀ ਆਪਾਂ ਨੂੰ।
ਇਹ ਇਹਨਾਂ ਨੂੰ ਐ ਹੈ ਜਿਹੜਾ ਅੰਨਦਾਤਾ ਹੈ ਵੀ ਕਿਉਂ ਇੰਨੇ ਦੇਸ਼ ਦਾ ਢਿੱਡ ਭਰੀ ਜਾਂਦਾ ਹੈ। ਇਹ ਲੱਗਦੇ ਨੇ ਵੀ ਸਾਡੇ ਘਰਾਣੇ ਹੁਣ ਵੱਡੇ ਵੱਡੇ, ਇਹ ਭੁੱਖੇ ਮਰਨ, ਸਾਡੇ ਥੱਲੇ ਲੱਗ ਕੇ ਰਹਿਣ, ਪਰ ਅਸੀਂ ਥੱਲੇ ਲੱਗ ਕੇ, ਅਸੀਂ ਕੌਮ ਆ ਗੁਰੂ ਗੋਬਿੰਦ ਸਿੰਘ ਦੀ, ਅਸੀਂ ਥੱਲੇ ਨਹੀਂ ਲੱਗਦੇ। ਅਸੀਂ ਇਹਨੂੰ ਇਹਦਾ ਨੱਕ ਮੋੜ ਕੇ ਪਹਿਲਾਂ ਵੀ ਗਿਆ, ਧੌਣ ਚੋਂ ਕੀਲਾ ਪਹਿਲਾਂ ਵੀ ਕੱਢਿਆ, ਹੁਣ ਵੀ ਕੱਢ ਕੇ ਜਾਵਾਂਗੇ। ਇਹ ਭੁਲੇਖਾ ਕੱਢ ਦੇ ਤਾਂ ਚਿੱਤ ਚੋਂ।
ਬੀਤੇ ਦਿਨੀ ਅਹ, ਜਿੰਦ ਬਾਰਡਰ ਤੇ ਵੀ ਜਿਹੜੀ ਹੈ ਪਥਰਾਅ ਹੋਇਆ, ਟਕਰਾਅ ਜਿਹੜਾ ਪੁਲਿਸ ਨਾਲ ਕਿਸਾਨਾਂ ਦਾ ਹੋਇਆ, ਕਿਸਾਨਾਂ ਤੇ ਵੀ ਲਾਠੀਚਾਰਜ ਕੀਤਾ ਗਿਆ।
ਕਿਸਾਨਾਂ ਤੇ ਵੀ ਲਾਠੀ ਚਾਰਜ ਕਰਿਆ ਗਿਆ, ਉੱਥੇ ਪੁਲਿਸ ਦੇ ਮੁਲਾਜ਼ਮ ਵਿੱਚ ਰੋੜੇ ਮਾਰਦੇ ਤੇ ਜਿਹੜੇ ਅੱਜ ਫੜੇ ਨੇ। ਇਹ ਸਭ ਮੋਦੀ ਸਰਕਾਰ ਕਰਾ ਰਹੀ ਹੈ ਤੇ ਖੱਟੜ ਸਰਕਾਰ ਕਰਾ ਰਹੀ ਹੈ। ਸਾਡੀ ਚੈਲੰਜ ਆ ਵੀ ਕੋਈ ਗੱਲ ਨਹੀਂ, ਡਟਾਂਗੇ। ਅੱਜ ਹੋਰ ਆ ਰਹੇ ਨੇ ਕਿਸਾਨ, ਮੇਰੇ ਕੋਲ ਟੈਲੀਫੋਨ ਆ ਰਹੇ ਨੇ, ਜਿਹੜੇ ਸੈਨਿਕ ਫੌਜੀ ਨੇ ਰਿਟਾਇਰ ਹੋਏ ਹੋਏ, ਅੱਜ ਉਹ ਕਹਿੰਦੇ ਅਸੀਂ ਵੀ ਆ ਰਹੇ ਹਾਂ। ਇਹਦਾ ਜੱਜੇ ਰਹਾਂਗੇ, ਤੁਹਾਡੇ ਵਰਗੇ ਵੀਰਾਂ ਦੇ ਸਹਾਰਾ ਤੇ ਚੱਲਦੇ ਆ, ਪਰ ਤੁਹਾਡੇ ਨਾਲ ਵੀ ਬਹੁਤ ਧੱਕਾ ਹੋਇਆ ਉੱਥੇ। ਮੈਂ ਪੱਤਰਕਾਰ ਵੀਰ ਮੇਰੇ ਲਵੇ ਸੀ, ਉਹਦੇ ਨਾਲ ਬਹੁਤ ਧੱਕਾ, ਇਹਨੂੰ ਮੈਂ ਪਰਾਂ ਲੈ ਕੇ ਗਿਆ, ਉਹਦਾ ਅੱਖਾਂ ਪੂੰਝੀਆਂ ਨੇ ਪਾਣੀ ਪਾ ਕੇ ਵੀ ਕੋਈ ਨਾ ਬਾਈ ਕੋਈ ਗੱਲ ਨਹੀਂ, ਪਰ ਤੁਹਾਡੇ ਨਾਲ ਵੀ ਉਹਨਾਂ ਹੁੰਦਾ, ਸਾਡੇ ਨਾਲ ਵੀ ਹੁੰਦਾ। ਪਰ ਆਪਾਂ ਡਟੇ ਰਹੋ।
ਪਰ ਲੱਗਦਾ ਵੀ ਪਹਿਲਾਂ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਝੁਕਣਾ ਪਿਆ ਸੀਗਾ ਜਦੋਂ ਪੁਆਇੰਟ ਜ਼ੀਰੋ ਹੋਇਆ ਸੀਗਾ ਜਦੋਂ ਪਹਿਲਾਂ।
ਹਾਂ। ਹਾਂ, ਹੁਣ ਵੀ ਜ਼ੀਰੋ ਹੋਊ, ਹੁਣ ਤਾਂ ਜ਼ੀਰੋ ਨੂੰ ਵੀ ਤਾਂ ਭੈੜਾ ਹੋਊ ਹਾਲ, ਇਹਦਾ ਹਾਲ ਬਹੁਤ ਭੈੜਾ ਮੰਦਾ ਹੋਊਗਾ ਹੁਣ ਤਾਂ। ਕਿਉਂ ਸਾਡੇ ਬਜ਼ੁਰਗਾਂ ਤੋਂ ਕੀ ਬੁਰਾ ਹੋ ਗਿਆ? ਸਾਡੇ ਬਾਪੂਆਂ ਤੋਂ ਤਾਂ ਕੋਈ ਬੁਰਾ ਨਹੀਂ ਹੋਇਆ। ਸਾਡੇ ਬਾਪੂ ਬਜ਼ੁਰਗ ਪਏ ਨੇ ਦੇਖੋ ਹਸਪੀਟਲ 'ਚ, ਫੇਰ ਸਾਨੂੰ ਹੁਣ ਹਾਲ ਚੱਕਣਾ ਪਿਆ, ਡਟਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਬੀਤੇ ਦਿਨ ਆਪਾਂ ਦੇਖ ਰਹੇ ਸੀਗੇ ਵੀ ਸ਼ੰਭੂ ਬਾਰਡਰ ਤੇ ਵੀ ਕਿਸਾਨਾਂ ਦੇ ਉੱਪਰ ਲਾਠੀ ਚਾਰਜ ਹੋਇਆ, ਤਸ਼ੱਦਦ ਹੋਇਆ ਉਹਨਾਂ ਤੇ, ਤੇ ਤੁਹਾਨੂੰ ਵੀ ਕਿੱਥੇ ਲੱਗੀ ਹੈ ਵੀ?
ਹਾਂਜੀ ਭਾਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਜਦੋਂ ਕੱਲ ਮੋਰਚਾ ਸੀ ਫਤਿਹ ਕਰਨ ਨੂੰ ਗਾੜੀ ਗਏ ਆ, ਤੇ ਉਦੋਂ ਇੱਕੇ ਦਮ ਹੀ ਉਹਨਾਂ ਪਹਿਲਾਂ ਤੇ ਅੱਥਰੂ ਗੈਸ ਦੇ ਗੋਲੇ ਬਹੁਤ ਜ਼ਿਆਦਾ ਸੁੱਟੇ ਆ, ਤੇ ਉਹਦੇ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਮੁੜ ਕੇ ਉਹਨਾਂ ਗੋਲੀਆਂ ਵੀ ਰੌਂਦ ਵੀ ਚਲਾਏ ਆ ਜੀ। ਇਹ ਪਲਾਸਟਿਕ ਦਾ ਨਾ ਐਡਾ ਕੁ ਰੌਂਦ ਆ, ਤੇ ਉਹਦੇ ਗਾੜੀ ਕੋਕਾ ਲੱਗਾ, ਉਹ ਵੱਜਾ ਇੱਥੇ ਆਣ ਕੇ, ਪਤਾ ਨਹੀਂ ਕਿਹੜੇ ਬੰਨਿਓ ਆਇਆ, ਕੋਈ ਸਮਝ ਨਹੀਂ ਆਈ ਉਹਦੀ ਕੀ ਚੱਕਰ ਬਣ ਗਿਆ ਚਾਂਸ। ਤੇ ਬਹੁਤ ਜ਼ਿਆਦਾ ਕੱਲ ਨੁਕਸਾਨ, ਘੱਟ ਤੋਂ ਘੱਟ ਦੋ ਢਾਈ ਸੌ ਆਦਮੀ ਜਿਹੜਾ ਵੀ ਨੁਕਸਾਨ ਹੋ ਗਿਆ ਜਿਨ੍ਹਾਂ ਦਾ, ਕਈਆਂ ਦੇ ਤੇ ਕਾਫੀ ਗੰਭੀਰ ਸੱਟਾਂ ਨਾ, ਉਹਨਾਂ ਨੂੰ ਉੱਧਰ ਵੀ ਰੈਫਰ ਕੀਤਾ ਵੱਡੇ ਹਸਪੀਟਲ ਦੇ ਵਿੱਚ ਵੀ, ਐਮਰਜੈਂਸੀ ਦੇ ਵਿੱਚ।
ਪਹਿਲਾਂ ਤੁਸੀਂ ਕਿਸ ਤਰ੍ਹਾਂ ਇਸ ਤਰ੍ਹਾਂ ਦਾ ਦੇਖਿਆ ਸੀਗਾ ਵੀ ਇਹੋ ਜਿਹਾ ਵੀ ਹੁੰਦਾ ਵੀ ਲੱਗਦਾ ਸੀਗਾ ਵੀ ਆਪਾਂ ਭਾਰਤ ਦੇਸ਼ ਦੇ ਵਿੱਚ ਹੀ ਖੜੇ ਹਾਂ, ਕਿ ਲੱਗਦਾ ਵੀ ਕਿਸੇ ਸਰਹੱਦ ਬਾਰਡਰ ਤੇ ਖੜੇ ਹਾਂ?
ਨਹੀਂ ਨਹੀਂ ਭਾਜੀ, ਇਦਾਂ ਤੇ ਕਦੀ ਹੋਇਆ ਹੀ ਨਹੀਂ ਆ, ਪਹਿਲਾ ਚਾਂਸ ਆ ਜੀ ਸਾਡੇ ਨਾਲ, ਇਹੋ ਜਿਹਾ ਵੇਖਿਆ ਹੀ ਨਹੀਂ ਮੌਕਾ ਵੀ ਇਦਾਂ ਦਾ ਵੀ ਕੋਈ ਚਾਂਸ ਹੋ ਜਾਊਗਾ ਜੀ। ਪਰ ਜਦੋਂ ਚੁਰਾਸੀ ਵਾਲਾ ਚਲੋ ਹੋਇਆ ਸੀ ਪਹਿਲਾਂ, ਪਰ ਉਦੋਂ ਇੰਨਾ ਨਹੀਂ ਸੀ ਜਾਣੀ ਕਿ ਵੀ ਆਹ ਜਿਹੜਾ ਕੰਮ ਨਹੀਂ ਸੀ ਇਹਨਾਂ ਨੇ ਕੀਤਾ ਵੀ ਜਿਹੜਾ ਹੁਣ ਕੰਮ ਇਹਨਾਂ ਨੇ ਕਰਤਾ ਗੋਲੀਬਾਰੀ ਵਾਲਾ। ਹਾਂਜੀ,
ਅੱਥਰੂ ਗੈਸ ਦੇ ਗੋਲੇ ਜਿਹੜੇ ਆ ਛੱਡ ਰਹੇ ਸੀਗੇ ਵੀ ਕਿਸਾਨਾਂ ਦੇ ਉੱਪਰ, ਵੀ ਅਸੀਂ ਵੀ ਦੇਖਿਆ ਸੀਗਾ ਪਹਿਲਾਂ ਕਿਸਾਨ ਜਿਹੜਾ ਕਵਰ ਕੀਤਾ ਸੀਗਾ ਕਿਸਾਨੀ ਅੰਦੋਲਨ, ਉਹ ਉਸ ਵੇਲੇ ਵੀ ਇੰਨਾ ਨਹੀਂ ਸੀਗਾ ਜਿਹੜਾ ਅੱਜ ਜਿਹੜਾ ਹੋਇਆ ਸੀ।
ਹਾਂਜੀ, ਬਹੁਤ ਜ਼ਿਆਦਾ ਭਾਜੀ। ਇੱਕ ਤੇ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਹੋ, ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਉਹ ਵੀ ਸਪੈਰ ਗਏ ਆ। ਉਹ ਘੱਟ ਤੋਂ ਘੱਟ ਵੀ ਉਹਨਾਂ ਨੂੰ ਸਾਲ ਹੋ ਗਿਆ ਸਪੈਰ ਹੋਇਆ ਨੂੰ, ਡੇਟ ਜਿਹੜੀ ਆਉਂਦੀ ਹੈ ਨਾ ਉੱਪਰ ਸਪੈਰ ਹੀ ਸੁੱਟੀ ਜਾਂਦੇ ਆ ਜੀ ਉਹ। ਉਹ ਸਪੈਰ ਦੇ ਨਾਲ ਨਾਲ ਤੁਹਾਨੂੰ ਪਤਾ ਜ਼ਿਆਦਾ ਫਿਰ ਨੁਕਸਾਨ ਬਹੁਤ ਜ਼ਿਆਦਾ, ਉਹ ਇੱਕੇ ਦਮ ਹੀ ਦਮ ਘੁੱਟਦਾ, ਇੰਨਾ ਮੰਦਾ ਹਾਲ ਆ, ਅੱਖਾਂ ਦੇ ਵਿੱਚੋਂ ਸੇਕ ਨਿਕਲਦਾ, ਬਹੁਤ ਬਹੁਤ ਮੁਸ਼ਕਲ ਆ ਜੀ ਉੱਥੇ ਜਦੋਂ ਆਉਂਦੇ ਕੋ। ਫਿਰ ਇੱਕ ਨਹੀਂ ਆਉਂਦਾ, ਫਿਰ ਲਗਾਤਾਰ ਹੀ ਸੁੱਟੀ ਜਾਂਦੇ, ਲਗਾਤਾਰ ਹੀ ਸੁੱਟੀ ਜਾਂਦੇ।
ਰਵੱਈਆ ਕਿਸ ਤਰ੍ਹਾਂ ਦਾ ਲੱਗਦਾ ਵੀ ਸਰਕਾਰਾਂ ਦਾ, ਸੈਂਟਰ ਸਰਕਾਰ ਦਾ
ਬਹੁਤ ਗਲਤ ਹੈ, ਬਹੁਤ ਗਲਤ ਹੈ ਜੀ, ਬਹੁਤ ਗਲਤ ਹੈ ਰਵੱਈਆ ਜੀ। ਇਹ ਤੇ ਕੰਮ ਕਰਨਾ ਨਹੀਂ ਚਾਹੀਦਾ ਏਦਾਂ। ਤੇ ਸਾਨੂੰ ਪਾਕਿਸਤਾਨ ਵਾਲਿਆਂ ਨੇ ਨਹੀਂ ਇੰਨਾ ਇੱਧਰੋਂ ਡੈਮੇਜ ਕੀਤਾ ਜਿੰਨਾ ਇਹਨਾਂ ਨੇ ਇਹਨਾਂ ਨੇ ਕਰਤਾ ਦਿੱਲੀ ਵਾਲਿਆਂ ਨੇ ਜੀ। ਜੇ ਤੇ ਪੱਕਾ ਹੀ ਬੰਦ ਕਰ ਦੇਣ ਤਾਂ ਸਾਨੂੰ ਜਾਣਾ ਹੀ ਬੰਦ ਕਰ ਦੇਣ, ਅਸੀਂ ਆਪੇ ਪਾਕਿਸਤਾਨ ਵਾਲਾ ਖਿਲਾ ਲੈਂਦੇ ਫਿਰ, ਜੇ ਇਹ ਕੰਮ ਤੇ ਆਏ ਆ ਤੇ ਪੱਕਾ ਹੀ ਬੰਦ ਕਰ ਦੇਣ ਇਹਨਾਂ ਨੂੰ, ਇਹਨਾਂ ਨੂੰ ਕਹੋ ਇੱਧਰ।
ਲੱਗਦਾ ਸੀ ਵੀ ਕਿਸ ਤਰ੍ਹਾਂ ਵੀ ਕੋਈ ਆਪਾਂ ਆਪਣੇ ਦੇਸ਼ 'ਚ ਖੜੇ ਆ, ਬਾਕੀ ਲੱਗਦਾ ਸੀਗਾ?
ਨਹੀਂ ਸਰ, ਇਦਾਂ ਦਾ ਕੋਈ ਚਾਂਸ ਨਹੀਂ ਵੀ ਇਦਾਂ ਵੀ ਕਰਨਗੇ। ਅਸੀਂ ਤੇ ਆਪਦੇ ਹੱਕ ਲੈਣ ਗਏ, ਅਸੀਂ ਕਿਹੜਾ ਇਹਨਾਂ ਕੋਲ ਜਾਣੀ ਕਿ ਕੋਈ ਹੱਕ ਤੇ ਸਾਡੀ ਸਾਡਾ ਬਣਦਾ ਵਾ ਵੀ ਅਸੀਂ ਲੈਣਾ ਵਾ ਜੀ, ਸਾਰੇ ਲੈਂਦੀਆਂ ਹਨਾ।
ਬਾਪੂ ਜੀ, ਤੁਸੀਂ ਵੀ ਕਈ ਦੌਰ ਦੇਖੇ ਨੇ ਹਨਾ, ਤੁਹਾਡੀ ਅੱਛੀ ਖਾਸੀ ਉਮਰ ਲੱਗਦੀ ਹੈ, ਤੁਸੀਂ ਵੀ ਕਈ ਦੌਰ ਦੇਖੇ ਆ, ਪਰ ਇਹੋ ਜਿਹਾ ਦੌਰ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਕਿਸਾਨਾਂ ਦੇ, ਆਪਣੇ ਹੀ ਆਪਾਂ ਪੰਜਾਬ ਦੇ ਵਿੱਚ ਹੀ ਖੜੇ ਸੀਗੇ, ਪੰਜਾਬ ਦੇ ਬਾਰਡਰ ਤੇ ਹੀ ਸੀਗੇ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਦੋਂ ਇਹ ਚੀਜ਼ ਆਪਾਂ ਦੇਖਦੇ ਹਾਂ?
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਜਾਣ ਪਛਾਣ ਕਰਾ ਦਿਆਂ, ਮੈਂ ਜੀ ਮੈਂ ਦਿਲਬਾਗ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab, ਜ਼ੋਨ ਟਾਂਡਾ, ਡਿਸਟ੍ਰਿਕਟ ਤਰਨਤਾਰਨ ਤੋਂ ਹਾਂ ਜੀ। ਸਾਨੂੰ ਮਤਲਬ ਨਾ ਅਸੀਂ ਜੀ ਆਪਣੇ ਪੀਸਫੁਲੀ ਤਰੀਕੇ ਦੇ ਨਾਲ, ਸਾਡੀਆਂ ਕੋਈ ਨਵੀਆਂ ਮੰਗਾਂ ਨਹੀਂ ਗੀਆਂ। ਜੋ ਪਹਿਲਾਂ ਮੰਗਾਂ ਸਾਡੀਆਂ ਦੋ ਹਜ਼ਾਰ ਵੀਹ ਵਾਲੇ ਸੰਘਰਸ਼ ਦੇ ਦੌਰਾਨ ਸਰਕਾਰ ਨੇ ਪ੍ਰਵਾਨ ਕੀਤੀਆਂ ਸੀ ਔਰ ਸਾਡੇ ਨਾਲ ਵਾਅਦੇ ਕੀਤੇ ਸੀ, ਉਹਨਾਂ ਨੂੰ ਲਾਗੂ ਨਹੀਂ ਕੀਤਾ।
ਅਸੀਂ ਬਹੁਤ ਪੀਸਫੁਲੀ ਤਰੀਕੇ ਦੇ ਨਾਲ ਦਿੱਲੀ ਨੂੰ ਜਾ ਰਹੇ ਸਾਂ। ਪ੍ਰਧਾਨ ਮੰਤਰੀ ਜੀ, ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤੇ ਅਸੀਂ ਦਿੱਲੀ ਆ ਜਾਂਦੇ ਹਾਂ, ਸਾਡੀ ਆਵਾਜ਼ ਨੂੰ ਸੁਣੋ, ਅਸੀਂ ਤੁਹਾਡੇ ਦੇਸ਼ ਦੇ ਵਸਿੰਦੇ ਹਾਂ। ਪਰ ਸ਼ਰਮ ਆ ਰਹੀ ਹੈ ਜੀ, ਇਹੋ ਜਿਹੇ ਹਾਲਾਤ ਵਾ। ਕੱਲ ਲਗਭਗ ਸਾਰੀ ਦਿਹਾੜੀ ਐਂਬੂਲੈਂਸਾਂ ਇੱਧਰ ਉੱਧਰ, ਡੇਢ ਸੌ ਦੇ ਲਗਭਗ ਕਿਸਾਨ ਜਿਹੜਾ ਉਹ ਜ਼ਖਮੀ ਹੋਇਆ ਵਾ। ਅਜੇ ਤਾਂ ਤੁਸੀਂ ਇਕੱਲੇ ਰਾਜਪੁਰਾ ਹਸਪੀਟਲ ਦੇ ਵਿੱਚ ਆਏ ਜੇ, ਬਹੁਤ ਜ਼ਿਆਦਾ ਇਹੋ ਜਿਹੇ ਜਿਹੜੇ ਐਮਰਜੈਂਸੀ ਪੇਸ਼ੈਂਟ ਨੇ ਉਹ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਗਏ ਆ। ਸਭ ਤੋਂ ਉਸ ਤੋਂ ਵੀ ਜ਼ਿਆਦਾ ਸਾਡੇ ਜਿਹੜੇ ਜਵਾਨ ਯੋਧੇ ਮਤਲਬ ਜ਼ਖਮੀ ਹੋਏ ਨੇ, ਉਸ ਤੋਂ ਵੀ ਜ਼ਿਆਦਾ ਦਰਦ ਸਾਨੂੰ ਇਹ ਆ ਜੀ ਵੀ ਅੱਧਾ ਪੰਜਾਬ, ਜਿਹਨੂੰ ਪੱਛਮੀ ਪੰਜਾਬ ਆਪਾਂ ਕਹਿੰਦੇ, ਉਹ ਤਾਂ ਪਹਿਲਾਂ ਹੀ ਵੰਡ ਸਮੇਂ ਪਾਕਿਸਤਾਨ ਦੇ ਵਿੱਚ ਜਾ ਚੁੱਕਾ ਵਾ। ਬੜੀ ਸ਼ਰਮ ਵਾਲੀ ਗੱਲ ਆ ਜੀ, ਉਹ bjp, ਚਾਹੇ ਉਹ ਸੈਂਟਰ ਸਰਕਾਰ ਹੋਵੇ ਜਾਂ bjp ਸਰਕਾਰ ਹੋਵੇ, ਤੇ ਜਿਹੜਾ ਅੱਧਾ ਪੂਰਬੀ ਪੰਜਾਬ ਬਚਿਆ ਉੱਤੇ ਵੀ ਤੁਸੀਂ ਖੁਦ ਹੀ ਦਾਅਵੇਦਾਰੀ ਛੱਡ ਰਹੇ ਜੀ। ਜਿਸੋ ਜਿਹੋ ਜਿਹੇ ਇਹਨਾਂ ਨੇ ਇੱਥੇ ਹਾਲਾਤ ਪੈਦਾ ਕੀਤੇ ਨੇ, ਆਪ ਕੰਧਾਂ ਕਰਕੇ ਮਤਲਬ ਇੱਕ ਬਾਰਡਰ ਕਰਾਤਾ। ਬੜੀ ਸ਼ਰਮ ਵਾਲੀ ਗੱਲ। ਕੀ ਅਸੀਂ ਜਵਾਬ ਮੰਗਦੇ ਹਾਂ ਜੀ ਵੀ ਜਿਹੜਾ ਅੱਧਾ ਆਪਣੇ ਕੋਲ ਵੰਡ ਤੋਂ ਬਾਅਦ ਬਚਿਆ ਵਾ, ਉਹਦੇ ਤੇ ਤੁਸੀਂ ਖੁਦ ਹੀ ਦਾਅਵੇਦਾਰੀ ਛੱਡ ਰਹੇ ਜੀ। ਔਰ ਇਹ ਇਕੱਲਾ ਪੰਜਾਬ ਨਹੀਂ, ਸ਼ੰਭੂ ਬਾਰਡਰ ਤੇ ਬੈਰੀਅਰ ਬਣਾਉਣ ਦੇ ਨਾਲ ਇਹਦੇ ਨਾਲ ਜੇ ਐਂਡ ਕੇ ਵੀ ਕੱਟਿਆ ਗਿਆ। ਪਾਕਿਸਤਾਨ ਔਰ ਇੰਡੀਆ ਦਾ ਜੋ ਜੇ ਐਂਡ ਕੇ ਮਸਲਾ ਉਹ ਪਹਿਲਾਂ ਹੀ ਅਜੇ ਹੱਲ ਨਹੀਂ ਹੋਇਆ। ਉਹ ਕਹਿ ਰਹੇ ਜੀ ਉਹ ਸਾਡਾ ਹਿੱਸਾ ਬਣਦਾ, ਉਹ ਸਾਡੇ ਲੋਕ ਨੇ, ਸਾਨੂੰ ਦਿਓ। ਤੇ ਤੁਸੀਂ ਖੁਦ ਹੀ ਪੰਜਾਬ ਨੂੰ ਤੋਂ ਕੱਟ ਕੇ ਔਰ ਜੇ ਐਂਡ ਕੇ ਨੂੰ ਕੱਟ ਕੇ ਤੇ ਉਹਨਾਂ ਦੇ ਆਪਦੇ ਦਾਅਵੇਦਾਰੀ ਖੁਦ ਹੀ ਛੱਡ ਰਹੇ ਸੀ। ਅਸੀਂ ਇਹਨਾਂ ਚੀਜ਼ਾਂ ਦਾ ਜਵਾਬ ਮੰਗਦੇ ਹਾਂ, ਅਸੀਂ ਹਿੰਦੁਸਤਾਨ ਦੇ ਵਸਿੰਦੇ ਹਾਂ। ਉਸ ਤੋਂ ਵੀ ਜਿੰਨੇ ਸਾਡੇ ਯੋਧੇ ਜ਼ਖਮੀ ਹੋਏ ਉਹਨਾਂ ਤੋਂ ਜ਼ਿਆਦਾ ਦਰਦ ਆ ਜੀ, ਅੱਧਾ ਤਾਂ ਜਾ ਚੁੱਕਾ ਤੇ ਜਿਹੜਾ ਰਹਿ ਗਿਆ ਵਾ ਪੂਰਬੀ ਪੰਜਾਬ, ਉਹਨੂੰ ਤੁਸੀਂ ਖੁਦ ਹੀ ਮਤਲਬ ਦਾਅਵੇਦਾਰੀ ਛੱਡੀ ਜਾ ਰਹੇ ਜੀ। ਜਵਾਬ ਦਿਓ ਸਾਨੂੰ ਜਨਤਾ ਨੂੰ ਇਸ ਚੀਜ਼ ਦਾ।
ਹਾਂਜੀ, ਫੱਟੜ ਹੋਏ ਨੇ ਬਾਈ। ਅਸੀਂ ਤਾਂ ਜੋ ਇੱਥੇ ਪਏ ਨੇ ਨਾ, ਇਹ ਤਾਂ ਹਲੇ ਕੱਲ ਵਾਲੇ ਫੱਟੜ ਨੇ, ਆਈ ਜਾਂਦੇ ਨੇ। ਅੱਜ ਵਾਲੇ ਤਾਂ ਹਲੇ ਕਾਲਾਂ ਆਈ ਜਾਂਦੇ ਨੇ, ਅੱਜ ਬਹੁਤ ਜ਼ਿਆਦਾ ਹੋਰ ਹੋਏ ਨੇ। ਤੇ ਅਸੀਂ ਪਹਿਲਾਂ ਸਾਡੇ ਸੀਨੀਅਰਾਂ ਨੇ ਕਹਿਤਾ ਸੀਗਾ ਵੀ ਚਲੋ ਅਹ, ਉਹਨਾਂ ਦੀ ਮੰਨਣੀ ਪਈ ਵੀ ਪਿਆਰ ਸ਼ਾਂਤ ਤਰੀਕੇ ਨਾਲ ਅਸੀਂ ਪਹਿਲਾਂ ਇਹਨਾਂ ਦੀ ਸੁਣੀਏ, ਦੇਖੀਏ ਵੀ ਅਹ, ਧੱਕਾ ਨਾ ਕਰੀਏ। ਅਸੀਂ ਦੂਰੋਂ ਖੜੇ ਦੇਖਣ ਲੱਗ ਰਹੇ ਸੀ ਜਿਵੇਂ ਆ ਬਾਈ ਸਾਰੇ ਵੀ ਚੱਲ ਕੀ ਮਾਹੌਲ ਹੈ ਇਹਨਾਂ ਦੀ, ਕੀ ਗੱਲਬਾਤ ਹੋ ਰਹੀ ਹੈਗੀ। ਉਹ ਉਹਨਾਂ ਨੇ ਗੋਲੀਆਂ ਤੇ ਅੱਥਰੂ ਦੇ ਗੋਲੇ ਮਾਰਨੇ ਸ਼ੁਰੂ ਕੀਤੇ। ਬਾਈ ਦੇ ਦੇਖੋ ਇੱਧਰ ਪੇਟ ਤੇ ਲੱਗਾ ਤੇ ਇੱਧਰ ਮੇਰੇ ਹੱਥ ਤੇ ਲੱਗੀ ਆ ਬਾਈ। ਤੇ ਉੱਥੇ ਜਾ ਕੇ ਤਾਂ ਸਾਨੂੰ ਐਵੇਂ ਲੱਗਿਆ ਜਿਵੇਂ ਅਸੀਂ ਮ, ਪਾਕਿਸਤਾਨ ਨਾਲ ਲੜਾਈ ਲੱਗੀ ਹੋਵੇ। ਆਪਦੇ ਇੰਡੀਆ ਵਾਲਾ ਤਾਂ ਕੋਈ ਉੱਥੇ ਸਿਸਟਮ ਹੀ ਨਹੀਂ ਹੈਗਾ। ਤੇ ਅਸੀਂ ਤਾਂ ਬਾਈ ਇਹੀ ਕਹਿੰਦੇ ਆ ਵੀ ਚਲੋ ਵੀ ਸਰਕਾਰ ਨੂੰ ਜੋ ਵੀ ਮੰਗਾਂ ਨੇ ਸਾਡੀਆਂ ਦੋ ਹਜ਼ਾਰ ਵੀਹ ਦੀਆਂ ਸੀ, ਉਹੀ ਉਹਦੇ ਵਿੱਚ ਹੁਣ ਰੱਖੀਆਂ ਗਈਆਂ ਨੇ, ਵੀ ਸ਼ਾਂਤ ਤਰੀਕੇ ਦੇ ਨਾਲ ਜੋ ਕਰ ਹੋ ਜੇ, ਨਿਬੜ ਜੇ, ਠੀਕ ਹੈ, ਕਿਉਂਕਿ ਨਿਬੇੜਨਾ ਤਾਂ ਇਹ ਪੈਣੀ ਹੈ। ਹੁਣ ਦੇਖੋ, ਇਹ ਤਾਂ ਹੈ ਨਹੀਂ ਵੀ ਅਸੀਂ ਸੱਟਾਂ ਖਾ ਲੀਆਂ, ਅਸੀਂ ਉਰੇ ਆ ਗਏ, ਹੋਰ ਆ ਜਾਣਗੇ ਖਾ ਕੇ ਬਾਈ, ਇਹ ਤਾਂ ਆਈ ਜਾਣੇ ਨੇ। ਦੇਖੋ, ਟੱਪਣਾ ਤਾਂ ਫਿਰ ਅਸੀਂ ਹੈਗਾ ਹੀ ਆ, ਪਿੱਛੇ ਤਾਂ ਅਸੀਂ ਮੁੜਨਾ ਹੀ ਨਹੀਂ। ਤੇ ਅਸੀਂ ਤਾਂ ਕਹਿੰਦੇ ਆ ਵੀ ਚਲੋ ਸ਼ਾਂਤ ਤਰੀਕੇ ਨਾਲ ਬਈ ਇਹਨੂੰ ਪਾਕਿਸਤਾਨ ਨਾ ਬਣਾਓ ਬਾਈ। ਪਹਿਲੇ ਸਾਡਾ ਪੰਜਾਬ ਅੱਧਾ ਉੱਧਰ ਚਲਾ ਗਿਆ, ਜਿਹੜਾ ਬਚਦਾ ਉਹ ਇੱਧਰ ਰਹਿ ਗਿਆ। ਇਹਨੂੰ ਆ bjp ਵਾਲੇ ਜੋ ਵੀ ਹੈ ਨਾ ਸਿਸਟਮ ਇਹਨਾਂ ਦਾ, ਵੀ ਇਹ ਸਾਨੂੰ ਯਾਰ ਵੀ ਦੁੱਖ ਹੁੰਦਾ ਵੀ ਐਵੇਂ ਤਾਂ ਨਹੀਂ ਹੋਣਾ ਚਾਹੀਦਾ। ਚਲੋ ਵੀ ਆਪਦਾ ਗੁਰਾਂ ਦੀ ਧਰਤੀ ਹੈ ਹਨਾ।
ਰਵਈਆ ਰਵਈਆ ਕਿਸ ਤਰ੍ਹਾਂ ਦਾ ਸੀਗਾ ਉੱਥੇ ਜਿਹੜੀ ਫੋਰਸ ਕਰੀ ਸੀ ਅ, ਹਰਿਆਣਾ ਪਾਸੋਂ?
ਰਵੱਈਆ ਤਾਂ ਬਈ ਦੇਖੋ, ਉਹਨਾਂ ਨੇ ਫੋਰਸ ਨੇ ਤਾਂ ਅਸੀਂ ਉਦੋਂ ਉਹਨਾਂ ਤੋਂ ਬ- ਕਾਫੀ ਦੂਰ ਸੀ, ਨੇੜੇ ਤਾਂ ਉਹਨਾਂ ਨੇ ਹੁਣ ਵੀ ਨਹੀਂ ਦਿੱਤੇ, ਪਹਿਲਾਂ ਹੀ ਉਹਨਾਂ ਨੇ ਗੋਲੀਆਂ ਅੱਥਰੂ ਦੇ ਗੋਲੇ ਸੁੱਟਣੇ ਸ਼ੁਰੂ ਕਰਤੇ। ਤੇ ਉਸ ਤੋਂ ਬਾਅਦ ਤੇ ਅਸੀਂ ਫਿਰ ਮੈਂ ਕਿਹਾ ਨੇੜੇ ਦੂਰ ਵੀ ਸੁੱਟਣੇ ਸ਼ੁਰੂ ਕਰਤੇ ਸੀ, ਨੇੜੇ ਗਏ, ਮੈਂ ਕਿਹਾ ਚਲੋ ਚੱਲਦੇ ਹਾਂ। ਤੇ ਨੇੜੇ ਫਿਰ ਜ਼ਿਆਦਾ ਉਹਨਾਂ ਨੇ ਕਰਿਆ ਵਾ ਗੋਲੀ ਇੱਕ ਦੋ ਬਾਈ ਮੇਰਾ ਉੱਧਰ ਪਿਆ ਨਾਲ, ਤੇ ਉਹਨਾਂ ਨੇ ਪਲਾਸਟਿਕ ਦੀਆਂ, ਕਿਉਂਕਿ ਜਦੋਂ ਅੱਥਰੂ ਦਾ ਗੋਲਾ ਫਟ ਜਾਂਦਾ ਸੀ ਜ਼ਿਆਦਾ ਧੂੰਆਂ ਹੋਣ ਦੇ ਕਾਰਨ ਉਹਦੇ ਵਿੱਚ ਪਤਾ ਹੀ ਨਹੀਂ ਲੱਗਦਾ ਸੀ ਵੀ ਕੀ ਆ ਵੱਜਿਆ। ਤੇ ਲੱਗੀਆਂ ਨੇ ਦੋ ਤਿੰਨ ਦੇ ਗੋਲੀਆਂ, ਬਾਈ ਦੇ ਇੱਧਰ ਲੱਗੀ ਆ, ਪਏ ਆ ਕਾਫੀ ਬਾਈ। ਚਲੋ ਬਾਕੀ ਹੋਰ ਆਈ ਜਾਂਦੇ, ਦੋ ਸੌ ਦੇ ਕਰੀਬ ਬੰਦਾ ਫੱਟੜ ਹੋਇਆ।
ਤੁਸੀਂ ਤਾਂ ਸਵਾਲ ਕਰ ਰਹੇ ਹੋ, ਮੈਨੂੰ ਲੱਗ ਰਿਹਾ ਤੁਹਾਡੇ ਸਵਾਲ ਕਰਨ ਦੇ ਵਿੱਚ ਬੜਾ ਦਰਦ ਹੈ। ਤੁਸੀਂ ਬੇਸ਼ੱਕ ਪੱਤਰਕਾਰ ਹੋ, ਪਰ ਤੁਸੀਂ ਇਹ ਸਵਾਲ ਬੜੇ ਦਰਦ ਨਾਲ ਕੀਤਾ। ਔਰ ਤੁਸੀਂ ਮੈਨੂੰ ਪੁੱਛ ਰਹੇ ਹੋ ਰਵੱਈਆ ਕੀ ਹੈ। ਰਵੱਈਆ ਤੁਸੀਂ ਅੱਖੀਂ ਡਿੱਠਾ ਹਾਲ ਵੇਖ ਆਏ, ਲੱਤਾਂ ਟੁੱਟੀਆਂ ਹੋਈਆਂ ਨੇ, ਬਾਹਾਂ ਟੁੱਟੀਆਂ ਹੋਈਆਂ ਨੇ, ਅੱਖਾਂ ਬਾਹਰ ਨਿਕਲ ਆਈਆਂ ਨੇ, ਗੋਲੇ ਜਿਹੜੇ ਪਲਾਸਟਿਕ ਦੇ ਵੱਜੇ ਨੇ, ਗੋਲੇ ਅੱਥਰੂ ਗੈਸ ਵਾਲੇ ਸਿੱਧਾ ਜਿਹੜੇ ਦੂਜੇ ਨੇ ਗੋਲੇ ਉਹ ਫਟੇ ਹੋਏ ਨੇ। ਸੋ ਰਵੱਈਆ ਤੁਸੀਂ ਤੁਹਾਡੇ ਸਾਹਮਣੇ ਹੀ ਹੈ। ਤੇ ਪਰ ਦੁੱਖ ਲੱਗਦਾ ਹੈ, ਮਨ ਮਨ ਨਾ ਬੜਾ ਭਰ ਜਾਂਦਾ ਵੀ ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ ਹੀ ਇੰਨਾ ਕੁਛ ਕਿਉਂ ਝੱਲਣਾ ਪੈਂਦਾ। ਤੇ ਹੋਰ ਪਾਸੇ ਵੀ ਐਜੀਟੇਸ਼ਨ ਬੜੇ ਹੁੰਦੇ ਨੇ, ਦੁਨੀਆ ਕਰਦੀ ਆ, ਪਰ ਕਦੇ ਇੱਦਾਂ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਪਰ ਪੰਜਾਬ ਨੂੰ ਕਰਨਾ ਪੈਂਦਾ। ਤੇ ਪਿਛਲੀ ਵਾਰ ਵੀ ਅਸੀਂ ਸੱਤ ਸੌ ਅੱਠ ਸੌ ਵੀਰਾਂ ਦਾ ਨੁਕਸਾਨ ਕਰਾਇਆ ਸੀ, ਆਪਣੇ ਸ਼ਹੀਦ ਕਰਾਏ ਸੀ। ਤੇ ਹੁਣ ਵੀ ਜਿੱਦਾਂ ਦੇ ਹਾਲਾਤ ਤੁਹਾਡੇ ਸਾਹਮਣੇ, ਸਾਡਾ ਇਹ ਸ਼ੰਭੂ ਬਾਰਡਰ ਸਾਡਾ ਏਰੀਆ, ਸੋ ਅਸੀਂ ਇੱਥੇ ਜਿੰਨੀ ਕੁ ਸੇਵਾ ਕਰ ਸਕਦੇ ਹਾਂ, ਅਸੀਂ ਵੀਰਾਂ ਕੋਲ ਇਸੇ ਕਰਕੇ ਆਏ ਸੀਗੇ ਵੀ ਜੋ ਮੁੱਖ ਇਹੀ ਸੀਗੇ ਵੀ ਜਿਨ੍ਹਾਂ ਦੇ ਫ੍ਰੈਕਚਰ ਹੋਏ ਨੇ, ਇੱਥੇ ਐਂਬੂਲੈਂਸ ਦੀ ਜ਼ਰੂਰਤ ਆ, ਅਸੀਂ ਐਂਬੂਲੈਂਸਾਂ ਦੀ ਹੁਣ ਪ੍ਰਬੰਧ ਕਰਨ ਲੱਗੇ ਹਾਂ। ਅੱਥਰੂ ਗੈਸ ਦੇ ਗੋਲੇ ਆਣ ਕਰਨ ਉਹਦਾ ਪ੍ਰਬੰਧ ਕਰਕੇ ਉਹ ਵੀ ਹੁਣ ਭੇਜੀਆਂ ਨੇ ਵੀ ਚਲੋ ਲਾ ਕੇ ਰੱਖਣ ਜਿਨ੍ਹਾਂ ਨੂੰ ਜੋ ਵੀਰ ਅੱਗੇ ਰਹਿੰਦੇ ਨੇ। ਤੇ ਦੂਜੀ ਬੇਨਤੀ ਇਹ ਹੈ ਵੀ ਜਿਹੜੇ ਵੀਰਾਂ ਦੇ ਫ੍ਰੈਕਚਰ ਹੋਇਆ, ਮਤਲਬ ਅਸੀਂ ਉਹ ਇਹ ਬੇਨਤੀ ਕਰਨਾ ਹੈ ਵੀ ਉਹਦਾ ਕੋਈ ਵੀ ਟਰੀਟਮੈਂਟ ਦਾ, ਕੋਈ ਵੀ ਉਹਨਾਂ ਦਾ ਇਲਾਜ ਹੈ ਕਿਸੇ ਵੀ ਤਰ੍ਹਾਂ ਦਾ, ਤਾਂ ਉਹ ਜ਼ਿੰਮੇਵਾਰੀ ਜਿਹੜੀ ਆ ਉਹ ਸੇਵਾ ਉਹ ਸਾਨੂੰ ਜਿਹੜੀ ਆ ਅਸੀਂ ਲਵਾਂਗੇ। ਔਰ ਵਧੀਆ ਟਰੀਟਮੈਂਟ, ਕਿਸੇ ਦਾ ਗੋਡਾ, ਕਿਸੇ ਦਾ ਹੱਥ, ਬਾਂਹ, ਕੁਛ ਕਿਸੇ ਦੇ ਰੀੜ੍ਹ ਦੀ ਹੱਡੀ 'ਚ ਕੋਈ ਦਿੱਕਤ ਆਈ, ਕਿਸੇ ਤਰ੍ਹਾਂ ਦੀ ਵੀ ਆ ਜਾਂਦੀ ਆ, ਤੇ ਇਹ ਸੇਵਾ ਵਾਸਤੇ ਅਸੀਂ ਇੱਥੇ ਇਹਨਾਂ ਨੂੰ ਕਹਿਣ ਆਏ ਸੀ ਵੀ ਸਾਡੀ ਝੋਲੀ ਪਾਈ ਜਾਓ, ਤੇ ਉਹਨਾਂ ਨੂੰ ਐਂਬੂਲੈਂਸ ਤੋਂ ਅਸੀਂ ਲੈ ਕੇ ਆਉਣਾ, ਛੱਡ ਕੇ ਆਉਣਾ, ਸਾਡੀ ਜ਼ਿੰਮੇਵਾਰੀ ਅਸੀਂ ਨਿਭਾਵਾਂਗੇ।
ਦੇਖੋ ਜੀ, ਇੱਕ ਕਿਸਾਨ ਜਿਹੜੇ ਨੇ ਉਹ ਲਗਾਤਾਰ ਬਾਰਡਰ ਤੇ ਡਟੇ ਹੋਏ ਨੇ, ਤੁਸੀਂ ਵੀ ਉੱਥੋਂ ਆਏ ਹੋ, ਵੀ ਕਿਸ ਤਰ੍ਹਾਂ ਦਾ ਵਤੀਰਾ ਸੀਗਾ ਹਰਿਆਣਾ ਦੇ ਤਰਫੋਂ ਤੇ ਤੁਹਾਨੂੰ ਇਹ ਜਿਹੜੀ ਸੱਟ ਲੱਗੀ ਹੈ ਕਿਸ ਤਰ੍ਹਾਂ ਲੱਗੀ?
ਵੇਖੋ ਜੀ, ਇਹ ਜਿਹੜਾ ਸਰਕਾਰ ਦਾ ਵਤੀਰਾ ਸੀਗਾ ਉਹ ਜਿਵੇਂ ਦੂਸਰੇ ਦੇਸ਼ ਦੇ ਆਪਣੇ ਭੂਮੀ ਗ੍ਰਹਿਣ ਤੇ ਕਬਜ਼ਾ ਕਰਨਾ ਚਾਹੁੰਦੇ ਆ, ਠੀਕ ਹੈ, ਐਵੇਂ ਦੀ ਜੰਗ ਸੀਗੀ, ਐਵੇਂ ਦਾ ਵਤੀਰਾ ਸੀਗਾ ਸਰਕਾਰ ਦਾ। ਜਿਹੜੀ ਇਹ ਸੱਟ ਲੱਗੀ ਆ ਇਹ ਬਲਾਸਟ ਦੇ ਨਾਲ ਲੱਗੀ ਆ, ਜੋ ਪ੍ਰਸ਼ਾਸਨ ਵੱਲੋਂ ਬਲਾਸਟ ਕੀਤਾ ਗਿਆ ਉਹਦੇ ਨਾਲ, ਹਰਿਆਣਾ ਪ੍ਰਸ਼ਾਸਨ ਵੱਲੋਂ ਉਹਦੇ ਨਾਲ ਸੱਟ ਲੱਗੀ ਆ। ਪਹਿਲਾਂ ਪੈਰ ਤੇ ਲੱਗੀ ਆ, ਫਿਰ ਬਾਅਦ 'ਚ ਇੱਥੇ ਬਲਾਸਟ ਹੋਇਆ, ਇਹ ਲੱਗੀ।
ਹਾਂਜੀ।
ਤੇ ਕਿਸ ਤਰ੍ਹਾਂ ਦਾ ਉੱਥੇ ਲੱਗ ਰਿਹਾ ਸੀਗਾ ਵੀ ਤੁਸੀਂ ਵੀ ਐਸੇ ਹੀ ਦੇਸ਼ ਦੇ ਹੋ, ਹਨਾ, ਤੁਸੀਂ ਵੀ ਭਾਰਤ ਦੇ ਹੀ ਨਾਗਰਿਕ ਹੋ, ਤੁਹਾਡਾ ਹੀ ਪਾਸਪੋਰਟ ਭਾਰਤ ਦਾ ਹੀ ਹੁੰਦਾ ਹੈ, ਪਰ ਦੋ ਜਿਸ ਤਰ੍ਹਾਂ ਲੱਗ ਰਿਹਾ ਸੀ ਵੀ ਦੋ ਦੇਸ਼ਾਂ ਦੇ ਵਿੱਚ ਲੜਾਈ ਹੋਈ ਹੈ, ਲੱਗਦਾ ਨਹੀਂ ਵੀ ਇਸ ਤਰ੍ਹਾਂ ਦਾ ਮਾਹੌਲ ਸੀਗਾ?
ਹਾਂ, ਵੇਖੋ ਕਿਉਂ ਨਹੀਂ, ਇਹ ਆਪਣੇ ਜਿਹੜਾ ਉਸ ਟਾਈਮ ਮਾਹੌਲ ਸੀਗਾ ਉਹ ਐਂ ਲੱਗਦਾ ਸੀਗਾ ਕਿ ਜਿਵੇਂ ਜਿਨ੍ਹਾਂ ਤੇ ਤਸ਼ੱਦਦ, ਕਿਸਾਨ ਮਜ਼ਦੂਰ ਜਿਹੜਾ ਪੂਰੇ ਦੇਸ਼ ਦਾ ਪੇਟ ਪਾਲਦਾ, ਉਹ ਤੇ ਐਵੇਂ ਤਸ਼ੱਦਦ ਕੀਤਾ ਜਾ ਰਿਹਾ ਸੀਗਾ ਕਿ ਜਿਵੇਂ ਇਹ ਦੂਸਰੇ ਦੇਸ਼ ਤੋਂ ਆਏ ਹੋਏ। ਠੀਕ ਹੈ ਜੀ। ਦੂਸਰੇ ਪਾਸੇ ਭਾਰਤ ਸਰਕਾਰ ਜਿਹੜੀ ਆ, ਉਹਨੂੰ ਸਿਰਫ ਐਂ ਲੱਗਦਾ ਵੀ ਜਿਹੜੇ ਕਾਰਪੋਰੇਟ ਘਰਾਣੇ ਆ ਉਹੀ ਜਿਹੜੇ ਆ ਇਸ ਦੇਸ਼ ਦੇ ਵਾਸੀ ਆ, ਜਿਹੜੇ ਆਮ ਜਨਤਾ, ਆਮ ਦੇਸ਼ ਦੇ ਜਿਹੜੇ ਪਹੀਏ ਚੱਲਦੇ ਆ, ਉਹ ਜਿਹੜੇ ਦੂਸਰੇ ਦੇਸ਼ ਤੋਂ ਆਏ ਆ। ਇਸ ਹਿਸਾਬ ਦੇ ਨਾਲ ਤਸ਼ੱਦਦ ਕਰ ਰਹੀ ਆ, ਕਿਉਂਕਿ ਕਾਰਪੋਰੇਟ ਘਰਾਣਿਆਂ ਨੂੰ ਹੀ ਉਹ ਸਾਰਾ ਕੁਝ ਲਟਾਉਣਾ ਚਾਹੁੰਦੀ ਆ।
ਪਰ ਕਿਸਾਨ ਤਾਂ ਸ਼ਾਂਤੀਪੂਰਨ ਤਰੀਕੇ ਦੇ ਨਾਲ, ਕਿਸਾਨਾਂ ਨੇ ਵੀ ਕਿਹਾ ਕਿ ਅਸੀਂ ਤਾਂ ਬਾਰਡਰ ਕ੍ਰੋਸ ਕਰਕੇ ਹਰਿਆਣਾ ਰਾਹੀਂ ਅਸੀਂ ਦਿੱਲੀ ਜਾ ਰਹੇ ਸੀਗੇ ਆਪਣੀਆਂ ਮੰਗਾਂ ਮੰਨਣ ਲਈ, ਪਰ ਕੀ ਲੱਗਦਾ ਵੀ ਹਰਿਆਣਾ ਨੂੰ ਕੀ ਲੋੜ ਪੈ ਗਈ ਵੀ ਇਸ ਤਰ੍ਹਾਂ ਦਾ ਕੰਮ ਕਰਨ ਦੀ?
ਵੇਖੋ ਜੀ, ਕਿਉਂ ਨਾ ਇਹ ਆਪਣੇ ਤੁਸੀਂ ਪਹਿਲਾਂ ਵੀ ਮੇਰੇ ਸਾਥੀ ਤੋਂ ਸਵਾਲ ਪੁੱਛਿਆ ਸੀਗਾ ਕਿ ਹਰਿਆਣਾ ਸਰਕਾਰ ਕਹਿੰਦੀ ਸੀ ਕਿ ਜਿਹੜੇ ਕਿਸਾਨ ਆ ਰਹੇ ਸੀਗੇ ਇਹ ਆਪਣੇ ਇੱਧਰ ਦੀ ਉੱਧਰ ਦੀ ਕਰ ਰਹੇ ਸੀਗੇ। ਹੁਣ ਤੁਸੀਂ ਵੇਖ ਸਕਦੇ ਚਾਰ ਪੰਜ ਦਿਨ ਪਹਿਲਾਂ ਤੋਂ ਜਿਹੜੀਆਂ ਉੱਥੇ ਦੀਵਾਰਾਂ ਬਣਾਈਆਂ ਗਈਆਂ ਪੱਕੀਆਂ, ਕਿੱਲ ਗੱਡੇ ਗਏ, ਉਦੋਂ ਕੀ ਸਰਕਾਰ ਨੂੰ ਲੱਗਦਾ ਸੀਗਾ? ਠੀਕ ਹੈ, ਇਸ ਕਰਕੇ ਸਰਕਾਰ ਜਾਣ ਬੁੱਝ ਕੇ ਤਸ਼ੱਦਦ ਕੀਤਾ। ਬਾਕੀ ਦਿੱਲੀ ਜਾਣ ਦਾ ਕੋਈ ਕਿਸਾਨਾਂ ਦਾ, ਮਜ਼ਦੂਰਾਂ ਦਾ ਕੋਈ ਇਹ ਨਹੀਂ ਵੀ ਕੋਈ ਆਪਣੇ ਕੋਈ ਹਿੰਡ ਆ। ਠੀਕ ਹੈ ਜੀ, ਇਹ ਸਿਰਫ ਆਪਣੀਆਂ ਮੰਗਾਂ, ਆਪਣੇ ਹੱਕ ਲੈਣ ਪ੍ਰਤੀ ਜਾ ਰਹੇ ਆ। ਉਹ ਸਾਡੀਆਂ ਮੰਗਾਂ ਇੱਥੇ ਪੂਰੀਆਂ ਕਰ ਦੇਣਾ, ਅਸੀਂ ਇੱਥੋਂ ਵਾਪਸ ਆ ਜਾਂਗੇ। ਸਾਡੇ ਪਹਿਲਾਂ ਵੀ ਜਿਵੇਂ ਅਸੀਂ ਐਲਾਨ ਕੀਤਾ ਸੀ ਦੋ ਮਹੀਨੇ ਪਹਿਲਾਂ, ਪਹਿਲਾਂ ਐਲਾਨ ਕਰ ਦਿੰਦੇ ਤੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਸੀਗੀ। ਸਾਡਾ ਕੋਈ ਇਹ ਥੋੜਾ ਵੀ ਇਸ ਦਾ ਸਵਾਲ ਥੋੜੀ ਆ ਵੀ ਅਸੀਂ ਹਿੰਡਿਆ ਸਾਡੀ ਕੋਈ ਵੀ ਅਸੀਂ ਦਿੱਲੀ ਜਾਣਾ ਹੀ ਜਾਣਾ, ਸਾਡੀਆਂ ਤੇ ਮੰਗਾਂ।
ਨਾਮ ਅਮਨਦੀਪ ਸਿੰਘ ਜੀ, ਪਿੰਡ ਪੋਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸਿੱਧੂਪੁਰ ਜਥੇਬੰਦੀ ਹੈ ਜੀ ਆਪਣੀ। ਕੱਲ੍ਹ ਦੋ ਕੁ ਵਜੇ ਜੀ ਉੱਥੇ ਉਹਨਾਂ ਨੇ ਅਥਰੂ ਗੈਸ ਦੇ ਬਾਅਦ ਚ ਉਹਨਾਂ ਨੇ ਬੰਬ ਤੇ ਉਹ ਗੋਲੇ ਸਿੱਟਣ ਲੱਗ ਗਏ, ਉਹ ਪਲਾਸਟਿਕ ਰਬੜ ਦੇ ਆ ਜੀ ਉਹ ਉਹ ਆ ਕੇ ਇੱਥੇ ਵੱਜਿਆ ਜੀ, ਇੱਥੇ ਲੱਗੇ ਪੰਜ ਤੋਂ ਸੱਤ ਟਾਂਕੇ ਜੀ, ਤੇ ਬਾਕੀ ਉਰੇ ਬੰਬ ਵੱਜੇ ਆ ਜੀ ਦੋ ਜਗ੍ਹਾ, ਇੱਥੇ ਵੀ ਆ, ਉਹ ਅੰਦਰਲੀ ਸਾਈਡ ਆ, ਜ਼ਖਮ ਦੋਨੇ ਪਾਸੇ ਆ, ਤੇ ਇੱਥੇ ਟਾਂਕੇ ਟੂੰਕੇ ਲਾ ਕੇ ਇੱਕ ਇੱਥੇ ਵੱਜੀ ਹੈ ਜੀ।
ਕੱਲ ਜਿਸ ਤਰ੍ਹਾਂ ਦੇਖਣ ਨੂੰ ਇਹ ਲੱਗ ਰਿਹਾ ਸੀਗਾ ਕਿ ਦੋ ਜਿਸ ਤਰ੍ਹਾਂ ਦੇਸ਼ ਹੁੰਦੇ ਆ ਵੀ ਆਪਸ ਦੇ ਵਿੱਚ ਸਰਹੱਦ ਹੁੰਦੀ ਹੈ, ਤੁਹਾਨੂੰ ਵੀ ਇਸ ਤਰ੍ਹਾਂ ਲੱਗਿਆ ਵੀ ਤੁਸੀਂ ਇਸ ਪਾਸੇ ਖੜੇ ਸੀਗੇ, ਲੱਗਦਾ ਵੀ ਅਸੀਂ ਭਾਰਤ ਦੇ ਨਹੀਂ ਵੀ ਕਿਤੇ ਹੋਰ ਹੀ ਖੜੇ ਸੀਗੇ?
ਹਾਂ, ਉਹੀ ਗੱਲ ਆ ਨਾ, ਚੀਨ ਭਾਰਤ 'ਚ ਕਿੰਨਾ ਆ ਗਿਆ, ਉੱਥੇ ਇਹਨਾਂ ਦਾ ਇਹਨਾਂ ਦਾ ਸਖਤਾਈ ਨਹੀਂ ਹੁੰਦੀ, ਪੰਜਾਬ ਨਾਲੇ ਵੱਖਰਾ ਰਵੱਈਆ ਬਣਾਇਆ ਜਾਂਦਾ ਹਰ ਵਾਰ ਇਹਨਾਂ ਤੋਂ। ਹੁਣ ਪਾਕਿਸਤਾਨ ਵੱਲੋਂ ਇੰਨਾ ਨਸ਼ਾ ਆਉਂਦਾ, ਉੱਥੇ ਇਹਨਾਂ ਦੇ ਕੁਝ ਕਰਿਆ ਨਹੀਂ ਜਾਂਦਾ। ਬਸ ਪੰਜਾਬ ਹਰਿਆਣੇ 'ਚ ਇਹਨਾਂ ਨੂੰ ਆਪਸ 'ਚ ਲੜਾਈ ਜਾਂਦਾ, ਕਦੇ ਪਾਣੀ ਦੇ ਮੁੱਦੇ ਤੇ, ਕਦੇ ਕੋਈ ਹੋਰ ਮੁੱਦਾ, ਜਾਂ ਹੁਣ ਕੋਈ ਵੀ ਲਾਈ ਜਾਓ ਜੀ।
ਤਾਂ ਦੇਖਣ ਨੂੰ ਇਹ ਵੀ ਆ ਰਿਹਾ ਕਿ ਪ੍ਰਧਾਨ ਮੰਤਰੀ ਮੋਦੀ, ਇੱਕ ਪਾਸੇ ਤਾਂ ਆਪਾਂ ਦੇਖ ਰਹੇ ਹਾਂ ਕਿ ਕਿਸਾਨ ਇਕੱਠੇ ਹੋਏ ਆ ਨਾ ਸੜਕਾਂ ਤੇ, ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਮੋਦੀ ਵੀ ਵਿਦੇਸ਼ ਦੀ ਯਾਤਰਾ ਕਰ ਰਹੇ ਹੈ, ਇਸ ਟਾਈਮ ਵਿਦੇਸ਼ ਗਏ ਹੋਏ ਨੇ।
ਕੋਈ ਨਹੀਂ, ਹੁਣ ਰੈਲੀਆਂ ਹੋਣਗੀਆਂ ਜੀ, bjp ਨੇ ਕਰਨੀ ਉਹ ਰੈਲੀ ਕਰਕੇ ਦੇਖ ਲੈਣਾ, ਉਹ ਵੀ ਪੰਜਾਬ 'ਚ ਵੀ ਆਉਣਾ ਹੀ ਆ, ਵੋਟਾਂ ਦਾ ਟਾਈਮ ਹੈ ਇਲੈਕਸ਼ਨ ਦਾ।
ਰਵੱਈਆ ਕੀ ਸੀਗਾ ਹਰਿਆਣਾ ਦਾ?
ਬਸ ਐਂ ਤਾਂ ਵੀ ਇਹ ਜਿਵੇਂ ਹੁੰਦਾ ਨਹੀਂ ਕਹਿੰਦੇ ਵੀ ਹੋਰ ਦੇਸ਼ ਵਾਲੇ ਆ ਵੀ ਇਹਨਾਂ ਨੂੰ ਛੱਡਣਾ ਨਹੀਂ ਹੈ, ਵੀ ਤਬ- ਤਬਾਹ ਹੀ ਕਰਨਾ, ਇਹਨੂੰ ਮਾਰਨਾ ਹੀ ਹੈ, ਮਿਥਿਆ ਵਾ ਹੁੰਦਾ ਜੀ ਮਤਲਬ।
ਪਰ ਕਿਤੇ ਦੁੱਖ ਤਾਂ ਲੱਗਦਾ ਹੈ ਕਿ ਆਪਾਂ ਇਸੇ ਦੇਸ਼ ਦੇ ਨਾਗਰਿਕ ਹੈ ਵੀ ਸਾਨੂੰ ਵੀ।
ਉਹੀ ਤਾਂ ਗੱਲ ਆ ਜੀ ਨਾ, ਹੁਣ ਪੰਜਾਬ ਨਾਲ ਵੱਖਰਾ ਰਵੱਈਆ ਬਣਾਇਆ ਜਾਂਦਾ, ਖਾਸ ਕਰ ਪੰਜਾਬੀਆਂ ਨਾਲ ਜਾਂ ਕਿਸਾਨਾਂ ਨਾਲ।
ਕੀ ਕਹਿਣਾ ਚਾਹੋਗੇ ਮੋਦੀ ਸਰਕਾਰ ਨੂੰ, ਮੈਸੇਜ ਕੀ?
ਮੈਂ ਪੰਜਾਬ ਪਿੱਛੇ ਤਾਂ ਹਟਣ ਵਾਲਾ ਹੈ ਨਹੀਂ, ਨਾ ਹਰਿਆਣਾ ਹਟੇ ਜੀ। ਦਿੱਲੀ ਪਹੁੰਚਣਗੇ, ਜ਼ਰੂਰ ਪਹੁੰਚਣਗੇ, ਦੋ ਚਾਰ ਦਿਨ ਹੋਰ ਲੇਟ ਹੋ ਜਾਣਗੇ। ਹੁਣ ਬਾਕੀ ਜਥੇਬੰਦੀ ਨਾਲ ਸਾਡੀ ਗੱਲ ਹੋਈ ਹੈ ਜੀ, ਕਾਦੀਆਂ ਗਰੁੱਪ ਵਾਲੇ ਵੀ ਉਹ ਪਰਸੋਂ ਤੋਂ ਦੁਬਾਰਾ ਆਪਣਾ ਸਟਾਰਟ ਕਰ ਰਹੇ ਨੇ ਤੇ ਰਾਜੇਵਾਲ ਸਾਰੇ ਦੁਬਾਰਾ ਤੁਰ ਰਹੇ ਆ। ਇਹ ਇਹ ਸੋਚ ਰਹੇ ਆ, ਪਹਿਲਾਂ ਇਹਨਾਂ ਦਾ ਲੱਗ ਸੀਗਾ ਵੀ ਸੋਲਾਂ ਤਰੀਕ ਨੂੰ ਬੰਦ ਕਰਨਾ, ਸੋਲਾਂ ਤੋਂ ਬਾਅਦ ਸਤਾਰਾਂ ਨੂੰ ਦੁਬਾਰਾ ਕੂਚ ਕਰ ਰਹੇ ਆ ਵੀ ਹੁਣ ਇਹ ਵੀ ਨਾਲ ਰਲ ਗਏ, ਮਤਲਬ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ ਸਾਰਿਆਂ ਦੀ।